ਸਤਿ ਸ਼੍ਰੀ ਅਕਾਲ ਜੀ, ਸਕਾਈ ਨਿਊਜ਼ ਪੰਜਾਬ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ। ਕੁਝ ਵੀ ਕਹਿਣ ਤੋਂ ਪਹਿਲਾਂ ਕੁਝ ਸਵਾਲ ਮਹਿਲਾਵਾਂ ਦੇ ਨਾਲ ਕਰਨਾ ਚਾਹੂੰਗੀ ਕਿ ਤੁਹਾਡੇ ਖਾਤੇ ਦੇ ਵਿੱਚ ਹਜੇ ਤੱਕ ਹਜ਼ਾਰ ਰੁਪਏ ਆਏ ਨੇ? ਕਿ ਜਿਹੜੇ ਵਾਅਦੇ ਕੀਤੇ ਜਾਂਦੇ ਆ ਇਹ ਕੇਵਲ ਚੋਣਾਂ ਤੱਕ ਹੀ ਹੁੰਦੇ ਨੇ? ਪਹਿਲਾਂ ਤਾਂ ਪੰਜਾਬ, ਫਿਰ ਹਿਮਾਚਲ ਤੇ ਫਿਰ ਹੁਣ ਦਿੱਲੀ ਦੇ ਵਿੱਚ ਪੈਸੇ ਦੇਣ ਦਾ ਮਹਿਲਾਵਾਂ ਨੂੰ ਵਾਅਦਾ ਕੀਤਾ ਜਾ ਰਿਹਾ ਹੈ ਕਿ ਕਦੇ ਵੀ ਤੁਹਾਡੇ ਅਕਾਊਂਟ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਪੈਸੇ ਆਣਗੇ ਕਿ ਉਡੀਕਾਂ ਉਡੀਕਾਂ ਹੀ ਰਹਿ ਜਾਣਗੀਆਂ? ਇਹ ਕੁਝ ਸਵਾਲ ਜਿਹੜੇ ਨੇ ਨਾ ਮਹਿਲਾਵਾਂ ਦੇ ਲਈ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਇਹ ਸਵਾਲ ਇੰਜ ਦੁਹਰਾਏ ਜਾ ਰਹੇ ਨੇ ਕਿ ਸ਼ਾਇਦ ਇਹ ਪੂਰੇ ਹੋਣਗੇ, ਪਰ ਕੀ ਸ਼ਾਇਦ ਮਹਿਲਾਵਾਂ ਨੂੰ ਵੀ ਮੈਨੂੰ ਲੱਗਦਾ ਹੈ ਕਿ ਹੁਣ ਆਸ ਛੁੱਟ ਗਈ ਹੋਣੀ ਹੈ ਕਿ ਸਾਡੇ ਅਕਾਊਂਟ ਦੇ ਵਿੱਚ, ਖਾਤੇ ਦੇ ਵਿੱਚ ਕਦੇ ਹਜ਼ਾਰ ਰੁਪਏ ਦੇ ਜੋ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ, ਜਾਂ ਸਿੱਧੇ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹੀਏ ਕਿ ਗਰੰਟੀਆਂ ਵਾਲੇ ਪੈਸੇ ਜਿਹੜੇ ਨੇ ਮਹਿਲਾਵਾਂ ਨੂੰ ਜੋ ਲੱਗਦਾ ਹੈ ਕਿ ਉਹਨਾਂ ਦੇ ਅਕਾਊਂਟ ਦੇ ਵਿੱਚ ਆਣਗੇ, ਕਿ ਤੁਹਾਨੂੰ ਲੱਗਦਾ ਹੈ ਕਿ ਆਣਗੇ? ਇਹ ਬਹੁਤ ਹੀ ਕੁਝ ਵੱਡੇ ਸਵਾਲ ਨੇ ਜੋ ਚੋਣ ਲੈਣ ਦੇ ਵੇਲੇ ਕੀਤੇ ਜਾਂਦੇ ਨੇ, ਕਿਉਂਕਿ ਖਾਸ ਕਰ ਮਹਿਲਾਵਾਂ ਦੇ ਜਿਹੜੇ ਵੋਟ ਹੈ ਉਹ ਬਹੁਤ ਮਾਇਨੇ ਰੱਖਦੀ ਹੈ। ਪਹਿਲਾਂ ਤਾਂ ਸਭ ਤੋਂ ਅਸੀਂ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਦੀ ਗੱਲ ਕਰਾਂਗੇ। ਪੰਜਾਬ ਦੇ ਵਿੱਚ ਜਦੋਂ ਸਰਕਾਰ ਬਣਨੀ ਸੀ, ਗਰੰਟੀ ਦਿੱਤੀ ਗਈ ਹਰ ਮਹਿਲਾ ਦੇ ਅਕਾਊਂਟ ਦੇ ਵਿੱਚ ਹਜ਼ਾਰ ਰੁਪਏ ਪਾਏ ਜਾਣਗੇ, ਪਰ ਹੁਣ ਜਿਹੜਾ ਬਜਟ ਪੇਸ਼ ਹੋਇਆ, ਮਹਿਲਾਵਾਂ ਨੂੰ ਮਹਿਲਾਵਾਂ ਨੂੰ ਹੀ ਨਹੀਂ ਹਰ ਇੱਕ ਆਮ ਇਨਸਾਨ ਨੂੰ ਇਹ ਉਡੀਕ ਸੀ ਕਿ ਕਿਉਂਕਿ ਸਾਰਿਆਂ ਦੇ ਘਰਾਂ ਦੇ ਵਿੱਚ ਮਹਿਲਾਵਾਂ ਨੇ, ਹਰ ਇੱਕ ਆਮ ਇਨਸਾਨ ਨੂੰ ਉਡੀਕ ਸੀ ਕਿ ਇਸ ਬਜਟ ਸੈਸ਼ਨ ਦੇ ਵਿੱਚ ਕਿ ਸ਼ਾਇਦ ਹਜ਼ਾਰ ਰੁਪਏ ਦੀ ਗਰੰਟੀਆਂ ਵਾਲੇ ਪੈਸੇ ਦੀ ਜਿਹੜੀ ਹੈ ਗੱਲ ਹੋਏਗੀ, ਪਰ ਪੰਜਾਬ ਦੇ ਵਿੱਚ ਐਦਾਂ ਦਾ ਕੁਝ ਵੀ ਨਹੀਂ ਹੋਇਆ। ਪੰਜਾਬ ਦੇ ਵਿੱਚ ਹਜ਼ਾਰ ਰੁਪਏ ਦੀ ਗਰੰਟੀਆਂ ਦੇ ਬਾਰੇ ਤਾਂ ਗੱਲ ਹੀ ਨਹੀਂ ਕੀਤੀ ਗਈ। ਹਜ਼ਾਰ ਰੁਪਏ ਦੀ ਗਰੰਟੀਆਂ ਤੇ ਜੋ ਪੈਸੇ ਦੀ ਗੱਲ ਕੀਤੀ ਗਈ ਸੀ ਮਹਿਲਾਵਾਂ ਦੇ ਲਈ, ਉਸ ਦੀ ਕੋਈ ਚਰਚਾ ਹੀ ਨਹੀਂ ਕੀਤੀ ਗਈ ਕਿ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ ਜਾਂ ਫਿਰ ਨਹੀਂ। ਮਹਿਲਾਵਾਂ ਹਜੇ ਤੱਕ ਉਡੀਕ ਰਹੀਆਂ ਨੇ। ਪਹਿਲਾਂ ਮੈਂ ਤੁਹਾਨੂੰ ਸਕਰੀਨ ਤੇ ਉਹੀ ਪ੍ਰਸ਼ਨ ਦੁਬਾਰਾ ਦੁਹਰਾਉਂਗੀ ਜਿਹੜੇ ਮੈਂ ਹਜੇ ਤੁਹਾਨੂੰ ਪੁੱਛੇ ਨੇ। ਤਾਂ ਪੰਜਾਬ ਦੇ ਵਿੱਚ ਤਾਂ ਸਭ ਕੁਝ ਹੋ ਗਿਆ, ਬਜਟ ਸੈਸ਼ਨ ਵੀ ਕੰਪਲੀਟ ਹੋ ਗਿਆ, ਪਰ ਮਹਿਲਾਵਾਂ ਦੇ ਹਜ਼ਾਰ ਰੁਪਏ ਦੇ ਗਰੰਟੀ ਵਾਲੇ ਪੈਸੇ ਜਿਹਨੂੰ ਕਹਿ ਸਕਦੇ ਹਾਂ ਆਪਾਂ, ਕੋਈ ਚਰਚਾ ਨਹੀਂ ਹੋਈ। ਦੂਜਾ, ਬੀਤੇ ਦਿਨੀ ਐਲਾਨ ਕੀਤਾ ਜਾਂਦਾ ਹੈ ਦਿੱਲੀ ਦੇ ਵਿੱਚ ਕਿ ਹਜ਼ਾਰ ਰੁਪਏ ਹਰ ਮਹਿਲਾ ਦੇ ਖਾਤੇ ਦੇ ਵਿੱਚ ਪਾਏ ਜਾਣਗੇ, ਪਰ ਕੀ ਹੁਣ ਲੱਗਦਾ ਹੈ ਕਿ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਚੰਦ ਦਿਨ ਕਹਿ ਸਕਦੇ ਹਾਂ ਆਪਾਂ, ਕੁਝ ਦਿਨ ਬਚ ਗਏ ਨੇ। ਇਸ ਚੋਣਾਂ ਤੋਂ ਪਹਿਲਾਂ ਦਿੱਲੀ ਦੇ ਵਿੱਚ ਜੋ ਇਹ ਬਹੁਤ ਵੱਡਾ ਐਲਾਨ ਕੀਤਾ ਜਾਂਦਾ ਹੈ, ਵਿੱਤ ਮੰਤਰੀ ਆਤਿਸ਼ੀ ਦੇ ਵੱਲੋਂ ਐਲਾਨ ਜਿਹੜੀ ਗੱਲ ਰੱਖੀ ਜਾਂਦੀ ਹੈ ਬਜਟ ਸੈਸ਼ਨ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜੋ ਇਹ ਦਿੱਲੀ ਦੇ ਵਿੱਚ ਵੀ ਐਲਾਨ ਕੀਤਾ ਜਾਂਦਾ ਹੈ ਕਿ ਸਾਰਿਆਂ ਦੀ ਮਹਿਲਾਵਾਂ ਦੇ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਦੀਆਂ ਮਹਿਲਾਵਾਂ ਨੇ, ਉਹਨਾਂ ਦੇ ਅਕਾਊਂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਪਾਏ ਜਾਣਗੇ। ਕੀ ਲੱਗਦਾ ਹੈ ਕਿ ਇਹ ਸਿਰਫ ਇੱਕ ਚੋਣ ਦਾ ਸਟੰਟ ਹੈ, ਸ਼ਾਇਦ ਚੋਣ ਜਿੱਤਣ ਦਾ ਇੱਕ ਸਟੰਟ ਹੈ? ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਇਹ ਸਵਾਲ ਹੈ ਕਿ ਕਦੋਂ ਸਾਡੇ ਅਕਾਊਂਟ ਦੇ ਵਿੱਚ ਹਜ਼ਾਰ ਰੁਪਏ ਪਾਏ ਜਾਣਗੇ, ਪਰ ਪਤਾ ਨਹੀਂ ਕਦੋਂ ਪਾਏ ਜਾਣਗੇ। ਓਨਾ ਹੀ ਨਹੀਂ, ਦੂਜੀ ਤਰਫ ਇੱਕ ਹੋਰ ਚੀਜ਼ ਆਪਾਂ ਦੇਖੀਏ ਹਿਮਾਚਲ ਦੇ ਵਿੱਚ, ਹਿਮਾਚਲ ਦੇ ਵਿੱਚ ਵੀ ਸੁਖਵਿੰਦਰ ਸੁੱਖੂ ਦੀ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ, ਅਸੀਂ ਵੀ ਮਹਿਲਾਵਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਵਾਂਗੇ, ਖਾਤਿਆਂ ਦੇ ਵਿੱਚ ਅਸੀਂ ਪੈਸੇ ਪਾਵਾਂਗੇ। ਕਿ ਇਸ ਨੂੰ ਲੈ ਕੇ ਵੀ ਹੁਣ ਹਰ ਇੱਕ ਦੇ ਮਨ ਦੇ ਵਿੱਚ ਸਵਾਲ ਹੈ ਕਿ ਇੱਕੋ ਗਰੰਟੀ ਹਰ ਥਾਂ ਤੇ ਦਿੱਤੀ ਜਾ ਰਹੀ ਹੈ ਮਹਿਲਾਵਾਂ ਨੂੰ ਪੈਸੇ ਦੇਣ ਦੀ, ਮਹਿਲਾਵਾਂ ਦੇ ਖਾਤੇ 'ਚ ਪੈਸੇ ਪਾਉਣ ਦੀ, ਕਿ ਪੈਸੇ ਤਾਂ ਆ ਹੀ ਨਹੀਂ ਰਹੇ, ਭਾਵੇਂ ਉਹ ਪੰਜਾਬ ਹੋਵੇ, ਹਿਮਾਚਲ ਹੋਵੇ ਜਾਂ ਦਿੱਲੀ ਹੋਵੇ। ਕੀ ਲੱਗਦਾ ਆ ਕਿ ਇਹ ਕੇਵਲ ਚੋਣ ਸਟੰਟ ਹੀ ਰਹਿ ਗਈ ਹੈ, ਇਹ ਗਰੰਟੀਆਂ ਕੇਵਲ ਚੋਣ ਸਟੰਟ ਹੀ ਰਹਿ ਗਈ ਹੈ? ਕਿਉਂਕਿ ਲਗਾਤਾਰ ਜਿੱਥੇ ਦੇਖਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਵਿਰੋਧੀ ਵੀ ਜਿਹੜੇ ਨੇ ਇਸ ਤੇ ਕਾਫੀ ਗੱਲਾਂ ਕਰਦੇ ਨਜ਼ਰ ਆ ਰਹੇ ਨੇ, ਜਾਂ ਇੱਦਾਂ ਕਹੀਏ ਕੋਈ ਵੀ ਸਰਕਾਰ ਜਦੋਂ ਇਲੈਕਸ਼ਨਸ ਦੇ ਵਿੱਚ ਖੜੀ ਹੁੰਦੀ ਹੈ, ਜਦੋਂ ਹੋਂਦ ਦੇ ਵਿੱਚ ਆਣੀ ਹੁੰਦੀ ਹੈ, ਉਹ ਇੱਕ ਇਹ ਗਰੰਟੀ ਤਾਂ ਜ਼ਰੂਰ ਰੱਖਦੀ ਹੈ ਕਿ ਅਸੀਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਪੈਸੇ ਪਾਵਾਂਗੇ, ਅਸੀਂ ਮਹਿਲਾਵਾਂ ਨੂੰ ਪੈਸੇ ਦੇਵਾਂਗੇ। ਪਰ ਮਹਿਲਾਵਾਂ ਅੱਜ ਤੱਕ ਇਸ ਦੀ ਉਡੀਕ ਦੇ ਵਿੱਚ ਹੀ ਹੈ ਕਿ ਸ਼ਾਇਦ ਸਾਡੇ ਖਾਤੇ ਦੇ ਵਿੱਚ ਕਦੇ ਹਜ਼ਾਰ ਹਜ਼ਾਰ ਰੁਪਈਆ ਪਾਇਆ ਜਾਏਗਾ। ਤੇ ਕਦੇ ਦੇਖਿਆ ਜਾ ਰਿਹਾ ਹੈ ਕਿ ਕਦੇ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਲਗਾਤਾਰ ਵਾਅਦੇ ਕੀਤੇ ਜਾ ਰਹੇ ਨੇ। ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਇਹ ਚੋਣਾਂ ਕੁਝ ਦਿਨ ਬਚੇ ਨੇ ਤੇ ਕੁਝ ਦਿਨਾਂ ਦੇ ਵਿੱਚ ਹੀ ਦੇਖਿਆ ਜਾ ਰਿਹਾ ਹੈ ਕਿ ਇੰਨੇ ਸਾਰੇ ਵਾਅਦੇ ਕੀਤੇ ਜਾ ਰਹੇ ਨੇ, ਪਰ ਸਭ ਤੋਂ ਜ਼ਿਆਦਾ ਜਿਹੜਾ ਹਰ ਇੱਕ ਦੀ ਨਜ਼ਰ ਟਿਕੀ ਹੋਈ ਹੈ ਮਹਿਲਾਵਾਂ ਨੂੰ ਦਿੱਤੀ ਹੋਈ ਗਰੰਟੀ ਦੀ, ਮਹਿਲਾਵਾਂ ਨੂੰ ਦਿੱਤੀ ਗਈ ਹਜ਼ਾਰ ਰੁਪਏ ਦੀ ਗਰੰਟੀ ਦੀ, ਜੋ ਕਿ ਹਜੇ ਤੱਕ ਪੂਰੀ ਹੁੰਦੀ ਨਹੀਂ ਦਿਖਾਈ ਦੇ ਰਹੀ। ਤਾਂ ਇਸ ਵੇਲੇ ਦੇਖਿਆ ਜਾ ਰਿਹਾ ਕੁਝ ਸਵਾਲ ਤਾਂ ਹੀ ਮਹਿਲਾਵਾਂ ਦੇ ਲਈ ਜ਼ਰੂਰੀ ਨੇ ਕਿ ਇਸ ਦੇ ਵਿੱਚ ਇਹਨਾਂ ਦੀ ਕੀ ਪ੍ਰਤੀਕਿਰਿਆ, ਕਿਉਂਕਿ ਹਰ ਇੱਕ ਗੱਲ ਮਹਿਲਾਵਾਂ ਦੇ ਨਾਲ ਜੁੜੀ ਹੋਈ ਹੈ। ਅੱਜ ਦੇ ਇਸ ਸਮੇਂ ਦੇ ਵਿੱਚ ਸਿਆਸਤ ਸਾਰੀ ਮਹਿਲਾਵਾਂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਗਰੰਟੀਆਂ ਇਹਨਾਂ ਦੇ ਲਈ ਦਿੱਤੀਆਂ ਜਾ ਰਹੀਆਂ ਨੇ, ਹਜ਼ਾਰ ਹਜ਼ਾਰ ਰੁਪਏ ਦੀਆਂ ਗਰੰਟੀਆਂ ਇਹਨਾਂ ਦੇ ਲਈ ਹੀ ਦਿੱਤੀਆਂ ਜਾ ਰਹੀਆਂ ਨੇ, ਭਾਵੇਂ ਉਹ ਹਿਮਾਚਲ ਹੋਵੇ, ਦਿੱਲੀ ਹੋਵੇ ਜਾਂ ਫਿਰ ਪੰਜਾਬ ਹੋਵੇ, ਹਰ ਇੱਕ ਗਰੰਟੀ ਇਹਨਾਂ ਦੇ ਲਈ ਦਿੱਤੀ ਜਾ ਰਹੀ ਹੈ, ਪਰ ਗਰੰਟੀ ਤੇ ਸਰਕਾਰ ਕੋਈ ਵੀ ਖਰੀ ਨਹੀਂ ਉਤਰ ਰਹੀ।
ਪੰਜਾਬ ਦੇ ਵਿੱਚ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ ਤੇ ਹਾਲੇ ਤੱਕ ਕਿਸੇ ਵੀ ਇੱਕ ਮਹਿਲਾ ਦੇ ਅਕਾਊਂਟ ਦੇ ਵਿੱਚ ਹਜ਼ਾਰ ਰੁਪਈਆ ਨਹੀਂ ਆਇਆ। ਦਿੱਲੀ ਦੇ ਵਿੱਚ ਫੇਰ ਬੀਤੇ ਦਿਨੀ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਹਰ ਇੱਕ ਮਹਿਲਾ ਦੇ ਖਾਤੇ ਦੇ ਵਿੱਚ ਪੈਸੇ ਪਾਵਾਂਗੇ, ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ। ਕੱਲ ਹਿਮਾਚਲ ਦੇ ਵਿੱਚ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਅਸੀਂ ਖਾਤੇ ਦੇ ਵਿੱਚ ਪੈਸੇ ਪਾਵਾਂਗੇ। ਕਿ ਹੁਣ ਇੱਕ ਵਾਰ ਫੇਰ ਮੈਂ ਇਹੀ ਸਵਾਲ ਦੁਹਰਾਉਂਗੀ ਜੋ ਮਹਿਲਾਵਾਂ ਦੇ ਲਈ ਬਹੁਤ ਜ਼ਰੂਰੀ ਨੇ, ਕਿ ਕਦੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਣਗੇ, ਹਜ਼ਾਰ ਰੁਪਏ ਦਾ ਜੋ ਵਾਅਦਾ ਕੀਤਾ ਗਿਆ ਉਹ ਪੂਰਾ ਹੋਏਗਾ, ਗਰੰਟੀ ਵਾਲੇ ਜਿਹੜੇ ਪੈਸੇ ਨੇ ਉਹ ਤੁਹਾਡੇ ਖਾਤੇ ਦੇ ਵਿੱਚ ਕਦੇ ਆਣਗੇ? ਕੀ ਮਹਿਲਾਵਾਂ ਉਡੀਕਦੀਆਂ ਹੀ ਰਹਿ ਜਾਣਗੀਆਂ? ਇਹ ਸਵਾਲ ਬਹੁਤ ਜ਼ਰੂਰੀ ਨੇ, ਪਰ ਤੁਸੀਂ ਇਹਦੇ ਤੇ ਜ਼ਰੂਰ ਕਮੈਂਟ ਕਰਿਓ ਕਿ ਤੁਹਾਨੂੰ ਕੀ ਲੱਗਦਾ, ਕਦੇ ਤੁਹਾਨੂੰ ਇਸ ਤਰ੍ਹਾਂ ਸਰਕਾਰ ਦੇ ਵੱਲੋਂ ਦਿੱਤੀ ਗਈ ਗਰੰਟੀ ਦੇ ਪੈਸੇ ਆਣਗੇ ਜਾਂ ਨਹੀਂ, ਕਿਉਂਕਿ ਸਭ ਤੋਂ ਵੱਡਾ ਯੋਗਦਾਨ ਹੈ ਮਹਿਲਾਵਾਂ ਦਾ ਸਰਕਾਰ ਚੁਣਨ ਦੇ ਵਿੱਚ। ਤੇ ਤੁਸੀਂ ਐਤਕੀ ਕੀ ਚੀਜ਼ਾਂ ਦੇਖੋਗੇ ਜਦੋਂ ਕੋਈ ਸਰਕਾਰ ਹੋਂਦ ਦੇ ਵਿੱਚ ਆਣੀ ਹੋਏਗੀ, ਜਦੋਂ ਤੁਸੀਂ ਲਿਆਣੀ ਹੋਏਗੀ? ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਦੇਣਾ ਬਿਲਕੁਲ ਨਾ ਭੁੱਲਿਓ ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ।